ਹਲਕੇ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹੰਸਰਾਜ ਹੰਸ ਨੇ ਕੋਟਕਪੂਰਾ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਚੋਣ ਪ੍ਰਚਾਰ ਕੀਤਾ। ਕਿਸਾਨਾਂ ਦੇ ਰੋਸ ਨੂੰ ਦੇਖਦੇ ਹੋਏ ਸੁਰੱਖਿਆ ਦੇ ਭਾਰੀ ਪ੍ਰਬੰਧ ਵੀ ਕੀਤੇ ਗਏ ਹਨ ਤੇ ਇਸ ਦੌਰਾਨ ਗੱਲਬਾਤ ਕਰਦਿਆਂ ਉਮੀਦਵਾਰ ਹੰਸਰਾਜ ਹੰਸ ਨੇ ਕਿਹਾ ਕਿ ਕਿਸਾਨਾਂ ਨੂੰ ਸਾਡੀਆਂ ਗੱਡੀਆਂ ਤੋੜਨ ਦੀ ਬਜਾਏ ਆਪਣਾ ਹੰਕਾਰ ਤੋੜਨਾ ਚਾਹੀਦਾ ਹੈ। ਉਹਨਾਂ ਕਿਹਾ ਕਿ ਰਾਜਨੀਤੀ ਦੇ ਵਿੱਚ ਆਉਣ ਤੋਂ ਪਹਿਲਾਂ ਮੈਂ ਆਪਣੇ ਕੰਮ ਦੇ ਵਿੱਚ ਬਹੁਤ ਪੈਸਾ ਕਮਾਇਆ ਸੀ, ਪਰ ਰਾਜਨੀਤੀ ਦੇ ਵਿੱਚ ਆਉਣ ਤੋਂ ਬਾਅਦ ਮੈਂ ਕੋਈ ਵੀ ਪੈਸਾ ਨਹੀਂ ਬਣਾਇਆ। ਜੇਕਰ ਮੇਰੀ ਨਾਜਾਇਜ਼ ਜਾਇਦਾਦ ਦਾ ਖੁਲਾਸਾ ਕਰਦਾ ਹੈ ਤਾਂ ਮੈਂ ਆਪਣਾ ਸਿਰ ਵੱਢ ਲਵਾਂਗਾ।
ਕੋਟਕਪੂਰੇ ਆ ਜਾਈਦਾ, ਨਾ ਹੁਣ ਬੰਦ ਹੋਊ ਦਰਵਾਜ਼ਾ, ਨਾ ਹੁਣ ਫਾਟਕ ਕੋਟਕਪੂਰੇ ਦਾ। ਹਾਂਜੀ, ਅੱਗੇ ਬੰਦ ਰਹਿੰਦਾ ਸੀ ਦਰਵਾਜ਼ਾ ਫਾਟਕ ਕੋਟਕਪੂਰੇ ਦਾ, ਨਾ ਹੁਣ ਬੰਦ ਹੋਊ ਦਰਵਾਜ਼ਾ, ਨਾ ਹੁਣ ਫਾਟਕ ਕੋਟਕਪੂਰੇ ਦਾ। ਅਸੀਂ ਇੱਕ ਐਸੀ ਲਾਈਨ ਵਿਛਾ ਰਹੇ ਹਾਂ ਜਿਹੜਾ ਅੰਡਰਪਾਸ ਵੀ ਹੋਏਗਾ ਔਰ ਅਸੀਂ ਇੱਕ ਐਸਾ ਫਲਾਈਓਵਰ ਬਣਾ ਰਹੇ ਹਾਂ ਕਿ ਟ੍ਰੇਨ ਵੀ ਲੰਘੇ, ਹਰ ਚੀਜ਼ ਲੰਘੇ, ਨਾ ਬੱਚਿਆਂ ਨੂੰ ਪ੍ਰੋਬਲਮ ਸਕੂਲ ਜਾਣ ਚ ਆਵੇ, ਨਾ ਸ਼ਹਿਰੀਆਂ ਨੂੰ ਆਵੇ। ਇਸ ਕਰਕੇ ਕੋਟਕਪੂਰੇ ਸਾਡੇ ਸਤਿਕਾਰਯੋਗ ਭੈਣ ਜੀ ਸੁਨੀਤਾ ਗਰਗ ਜੀ ਨੇ ਇਹ ਪ੍ਰੋਗਰਾਮ ਰੱਖਿਆ ਸੀ। ਰਾਹੁਲ ਸਿੱਧੂ ਸਾਹਿਬ ਸਾਡੇ ਮਹਿਮਾਨ ਖਸੂਸੀ ਨੇ, ਸਰਦਾਰ ਕਰਤਾਰ ਸਿੰਘ, ਬਾਕੀ ਸਾਰੇ ਲੀਡਰ ਸਾਹਿਬਾਨ ਆਏ ਔਰ ਪੂਰਾ ਹਾਲ ਖਚਾ ਖਚ ਭਰਿਆ, ਬਾਹਰ ਵੀ ਲੋਕ ਖੜੇ ਸਨ। ਬੜਾ ਹੀ ਚੰਗਾ ਲੱਗਦਾ, ਅੱਛਾ ਲੱਗਦਾ। ਹੁੰਗਾਰਾ ਵੀ ਬੜਾ ਪੋਜ਼ਿਟਿਵ ਮਿਲ ਰਿਹਾ ਔਰ ਦਾਤੇ ਦੀ ਬੜੀ ਰਹਿਮਤ ਹੈ। ਮੇਰਾ ਜਿਹੜਾ ਇਲੈਕਸ਼ਨ ਹੈ ਉਹ ਤਾਂ ਸੰਗਤ ਹੀ ਲੜਦੀ ਆ ਜਾਂ ਸੰਤ ਮਹਾਂਪੁਰਸ਼ ਲੜਦੇ, ਤੁਸੀਂ ਦੇਖ ਹੀ ਲਿਆ ਹੋਣਾ, ਹੁਣ ਫੀਲ ਕੀਤਾ ਹੋਣਾ, ਜਾਂ ਸੰਗਤ ਆਪ ਲੜ ਰਹੀ ਆ ਜਾਂ ਸੰਤ ਮਹਾਂਪੁਰਸ਼ ਲੜ ਰਹੇ ਆ। ਮੈਂ ਗਰੀਬ ਤੇ ਮਾਈਕ ਫੜ ਕੇ ਜੋ ਮੇਰੇ ਧਿਆਨ 'ਚ ਮੇਰਾ ਮਾਲਕ ਲਿਆਉਂਦਾ, ਮੇਰੇ ਮੁਰਸ਼ਿਦ ਪਾਕ ਲਿਆਉਂਦੇ ਆ, ਮੈਂ ਉਹ ਬੋਲ ਦਿੰਦਾ। ਮੈਂ ਜਲੰਧਰ ਦਾ ਰਹਿਣ ਵਾਲਾ ਨਹੀਂ ਹਾਂ, ਮੈਂ ਸ਼ਫੀਪੁਰ ਜੰਮਿਆ ਹਾਂ, ਜਲੰਧਰ ਕਾਰੋਬਾਰ ਲਈ ਰਹਿੰਦਾ ਸੀ। ਹੁਣ ਮੈਂ ਦਿੱਲੀ ਤੋਂ ਆਇਆ 7-8 ਸਾਲ, ਜਲੰਧਰ ਤੋਂ ਵੀ ਦੂਰੋਂ। ਪਰ ਮੇਰਾ ਸੁਭਾਅ ਦੇਖੋ, ਜਦੋਂ ਦਿੱਲੀ ਤੋਂ ਮੈਂ ਜਿੱਤਿਆ, ਐਮਪੀ ਬਣਿਆ, ਤੇ ਜਲੰਧਰ 5 ਸਾਲਾਂ 'ਚ 5 ਵਾਰੀ ਆਇਆ, ਨਾਂ ਵੀ ਭੁੱਲ ਗਿਆ ਹੋਣਾ ਮੈਨੂੰ ਉਹਨਾਂ ਨੂੰ ਮੇਰਾ। ਇਸ ਕਰਕੇ ਕਿ ਜਿਨ੍ਹਾਂ ਲੋਕਾਂ ਨੇ ਵੋਟ ਔਰ ਸਪੋਰਟ ਕੀਤਾ ਸੀ ਦਿੱਲੀ, ਮੇਰਾ ਉਹਨਾਂ 'ਚ ਰਹਿਣਾ ਮੁਨਾਸਬ ਸੀ। ਜੇ ਇੱਥੋਂ ਜਿਤਾਉਣਗੇ, ਤੁਸੀਂ ਦੇਖਿਓ ਮੈਂ ਪਿੱਛੇ ਨਹੀਂ ਮੁੜਨਾ। ਅਸੀਂ ਉਹ ਆ ਜਿਹੜੇ ਪਾਰਲੇ ਪੱਤਣ ਜਾਂਦੇ ਆ ਤੇ ਬੇੜੀਆਂ ਤੋੜ ਕੇ ਜਾਂਦੇ ਆ ਪਿੱਛੇ।